ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧੀਆਂ ਨੂੰ ਦਿਓ ਹਰ ਮਹੀਨੇ ਦਾਜ। ਹੈਰਾਨ ਹੋ ਗਏ ਨਾ ਤੁਸੀਂ? ਤਾਂ ਕਹਿਣਾ ਵੀ ਦਾਜ ਦੇਣਾ ਤਾਂ ਕਾਨੂੰਨੀ ਜੁਰਮ ਹੈ ਤੇ ਇਹ ਕਹਿ ਰਹੇ ਹੈ ਵੀ ਧੀਆਂ ਨੂੰ ਦਿਓ ਹਰ ਮਹੀਨੇ ਦਾਜ। ਹਾਂਜੀ, ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਹਾਜ਼ਰ ਹਾਂ ਤੁਹਾਡੇ ਮੂਹਰੇ। ਤਾਂ ਆਪਾਂ ਸਾਰਿਆਂ ਨੇ ਦੇਖਿਆ, ਨਾਰਮਲੀ ਜਦੋਂ ਵੀ ਕਿਸੇ ਦੇ ਘਰ ਦੇ ਵਿੱਚ ਧੀ ਪੈਦਾ ਹੁੰਦੀ ਹੈ ਤਾਂ ਉਹਦੇ ਜਨਮ ਤੋਂ ਹੀ ਮਾਪੇ ਉਹਦੇ ਵਿਆਹ ਦੀ ਤਿਆਰੀ ਕਰਨ ਲੱਗ ਜਾਂਦੇ ਆ। ਮਾਂ ਭਾਂਡੇ, ਬਿਸਤਰੇ, ਕੋਈ ਗਿਫਟ ਮਿਲਿਆ, ਕੁਛ ਮਿਲਿਆ, ਉਹ ਇਕੱਠਾ ਕਰਦੀ ਹੈ ਅਤੇ ਪਿਓ ਦੀ ਸਾਰੀ ਉਮਰ ਥੋੜ੍ਹੇ ਥੋੜ੍ਹੇ ਕਰਕੇ ਪੈਸਾ ਜਮ੍ਹਾਂ ਕਰਦੇ ਲੰਘ ਜਾਂਦੀ ਹੈ ਅਤੇ ਆਖਿਰ ਇੱਕ ਦਿਨ ਉਹ ਆ ਹੀ ਜਾਂਦਾ ਜਿਸ ਦਿਨ ਉਹ ਆਪਣੀ ਧੀ ਨੂੰ ਵਿਦਾ ਕਰਦੇ ਆ। ਤਾਂ ਨੋਰਮਲ ਤੋਂ ਨੋਰਮਲ ਇੱਕ ਪਰਿਵਾਰ ਜ਼ਿਆਦਾ ਨਹੀਂ, ਪੰਜ ਤੋਂ ਸੱਤ ਲੱਖ ਰੁਪਈਆ ਵਿਆਹ 'ਤੇ ਲਾਉਂਦਾ। ਲਾਉਣ ਵਾਲੇ ਤਾਂ ਕਰੋੜਾਂ ਵੀ ਲਾਉਂਦੇ ਹੈ, ਬਟ ਨੋਰਮਲ ਇੱਕ ਫੈਮਿਲੀ ਪੰਜ ਤੋਂ ਸੱਤ ਲੱਖ ਰੁਪਏ ਲਾਉਂਦੀ ਹੈ। ਆਪਾਂ ਖੁਸ਼ੀ ਖੁਸ਼ੀ ਧੀ ਨੂੰ ਵਿਦਾ ਕਰ ਦਿੰਦੇ ਹਾਂ, ਬਟ ਸਹੁਰੇ ਜਾ ਕੇ ਕੀ ਹੁੰਦਾ? ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਦੱਸ ਰਹੀ ਹਾਂ, ਮੇਰੇ ਸਰਕਲ 'ਚ ਵੀ ਕੁਛ ਇਹੋ ਜਿਹੇ ਕੇਸ ਹੋਏ ਆ। ਵਧੀਆ ਮਾਪਿਆਂ ਨੇ ਵਿਆਹ ਕੀਤਾ ਸੀ ਅਤੇ ਬਟ ਉੱਥੇ ਜਾ ਕੇ ਉਹਨਾਂ ਦੀਆਂ ਧੀਆਂ ਨੂੰ ਇੱਕ ਇੱਕ ਚੀਜ਼ ਲਈ ਸਹੁਰੇ, ਸੱਸ ਸਹੁਰਿਆਂ 'ਤੇ ਜਾਂ ਫਿਰ ਆਪਣੇ ਹਸਬੈਂਡ 'ਤੇ ਡਿਪੈਂਡ ਰਹਿਣਾ ਪੈਂਦਾ। ਲਾਈਕ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਮੇਰੀ ਇੱਕ ਫਰੈਂਡ ਹੈ, ਉਹਦੀ ਮੈਰਿਜ ਗਰਮੀਆਂ ਦੇ ਵਿੱਚ ਹੋਈ ਸੀ ਅਤੇ ਜਦੋਂ ਸਰਦੀਆਂ ਆਈਆਂ ਤਾਂ ਸੱਸ ਨੇ ਉਹਦੀ ਕਿਹਾ ਵੀ, ਉਹਨੇ ਸੱਸ ਨੂੰ ਕਿਹਾ ਵੀ ਸਰਦੀਆਂ ਦੇ ਕੱਪੜੇ ਹੈ ਨਹੀਂ ਮੇਰੇ ਕੋਲ, ਕੋਟੀਆਂ ਹੈ ਨਹੀਂ, ਤੁਸੀਂ ਲੈ ਦਿਓ। ਅਤੇ ਉਹ ਕਹਿੰਦੀ, ਲੈ ਤੂੰ ਆਪਣੇ ਨਾਲ ਸਰਦੀਆਂ ਦੇ ਕੱਪੜੇ ਵੀ ਨਹੀਂ ਲੈ ਕੇ ਆਈ। ਤਾਂ ਬਾਅਦ 'ਚੋਂ ਫਿਰ ਮਤਲਬ ਉਹਨੇ ਪੇਕਿਆਂ ਤੋਂ ਮੰਗਵਾਏ। ਤਾਂ ਲੋਟਸ ਆਫ ਐਗਜ਼ਾਮਪਲ ਹੈ, ਛੋਟੇ ਛੋਟੇ ਚੀਜ਼ਾਂ ਲਈ ਪਾਰਲਰ ਜਾਣਾ, ਥਰੈਡਿੰਗ ਕਰਾਉਣੀ, ਕੋਈ ਸੂਟ ਲੈਣਾ, ਹਰ ਚੀਜ਼ ਲਈ ਕੁੜੀ ਨੂੰ ਡਿਪੈਂਡ ਰਹਿਣਾ ਪੈਂਦਾ ਘਰ ਵਾਲੇ 'ਤੇ ਜਾਂ ਸਹੁਰਿਆਂ 'ਤੇ। ਤਾਂ ਬਹੁਤੇ ਘੱਟ ਸਹੁਰੇ ਹੁੰਦੇ ਆ ਜਿਹੜੇ ਬਿਨਾਂ ਮੰਗੇ ਹਰ ਚੀਜ਼ ਪੂਰੀ ਕਰਦੇ ਆ। ਅਤੇ ਇਸੇ ਚੀਜ਼ ਦਾ ਮੈਂ ਹੱਲ ਦੇਣ ਲੱਗੀ ਹਾਂ ਵੀ ਜਿਹੜਾ ਅਸੀਂ ਪੰਜ ਸੱਤ ਲੱਖ ਰੁਪਈਆ ਕੁੜੀ ਦੇ ਵਿਆਹ 'ਤੇ ਲਾਉਂਦੇ ਹਾਂ ਨਾ, ਉਹ ਨਾ ਲਾ ਕੇ ਚਾਰ ਬੰਦਿਆਂ ਦੇ ਵਿੱਚ ਗੁਰੂ ਘਰ ਫੇਰੇ ਕਰਵਾ ਕੇ ਤੋਰ ਦਿੱਤਾ ਜਾਵੇ, ਤਾਂ ਪੰਜ ਸੱਤ ਲੱਖ ਦਾ ਯੂਜ਼ ਚਾਹੇ ਐਫ ਡੀ ਦੇ ਰੂਪ 'ਚ, ਚਾਹੇ ਸਟੋਕ ਐਕਸਚੇਂਜ ਮਾਰਕੀਟ ਦੇ ਵਿੱਚ, ਸ਼ੇਅਰ ਮਾਰਕੀਟ ਦੇ ਵਿੱਚ ਜਾਂ ਕਿਸੇ ਐਨੂਟੀ ਸਿਸਟਮ ਦੇ ਵਿੱਚ, ਬੜੇ ਸਿਸਟਮ ਹੈਗੇ ਆ ਉਹਨਾਂ 'ਚ ਜਿਨ੍ਹਾਂ 'ਚ ਗਰੰਟਡ ਰਿਟਰਨ ਆਉਂਦੀ ਹੈ। Let's suppose ਇੱਕ ਪੰਜ ਲੱਖ ਦੇ ਐਫ ਡੀ ਦਾ ਛੇ ਪਰਸੈਂਟ ਰਿਟਰਨ ਵੀ ਲਾਈਏ ਤਾਂ ਵੀ ਤਿੰਨ ਹਜ਼ਾਰ ਰੁਪਇਆ ਮਹੀਨਾ ਆਉਂਦਾ ਹੈਗਾ। ਤਾਂ ਇਹਦੇ ਨਾਲ ਕੀ ਹੋਏਗਾ ਵੀ ਤੁਹਾਡੇ ਬੱਚੇ ਦੀਆਂ ਜਿਹੜੀਆਂ ਬੇਸਿਕ ਨੀਡਸ ਹੈਗੀਆਂ, ਤੁਹਾਡੀ ਗੁੜੀਆ ਦੀ ਜਿਹੜੀਆਂ ਬੇਸਿਕ ਨੀਡਸ ਹੈਗੀਆਂ, ਉਹਦੇ ਲਈ ਕਦੀ ਵੀ ਉਹਨੂੰ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਪਏਗਾ। ਇੱਕ ਪੰਜ ਲੱਖ ਦੀ ਐਫ ਡੀ ਅਤੇ ਸਾਰੀ ਉਮਰ ਉਹਨੂੰ ਤਿੰਨ ਹਜ਼ਾਰ ਰੁਪਈਆ ਆਉਂਦਾ ਰਹੂਗਾ। ਦਸ ਦੀ ਕਰਾ ਦੋਗੇ ਛੇ, ਮੈਂ ਮਿਨੀਮਮ ਇੰਟਰਸਟ ਦੀ ਗੱਲ ਕੀਤੀ, ਇੰਟਰਸਟ ਇਸ ਤੋਂ ਉੱਪਰ ਵੀ ਆਉਂਦੇ ਆ, ਹੋਰ ਚੀਜ਼ਾਂ ਵੀ ਹੈਗੇ, ਬੜੇ ਕੰਪਨੀਆਂ ਦੇ ਵਿੱਚ ਇਨਵੈਸਟਮੈਂਟ ਕਰ ਦਿਓ, ਡਿਵੀਡੈਂਡ ਵੀ ਆਉਂਦੇ ਹੈਗੇ ਆ, ਬੜੇ ਸਿਕਿਉਰ ਤਰੀਕੇ ਵੀ ਹੈਗੇ ਆ।
ਤਾਂ ਕੋਸ਼ਿਸ਼ ਕਰੋ ਇੱਕ ਵਾਰ ਦਾਜ ਦੇਣ ਨਾਲੋਂ ਧੀ ਨੂੰ ਹਰ ਮਹੀਨੇ ਦਾਜ, ਹਰ ਮਹੀਨੇ ਰੱਖੜੀ, ਹਰ ਮਹੀਨੇ ਦੀਵਾਲੀ ਅਤੇ ਹਰ ਮਹੀਨੇ ਦੁਸਹਿਰਾ ਜਾਵੇ। ਅਤੇ ਰੱਖੜੀ ਦਾ ਵੀ ਤਿਉਹਾਰ ਨੇੜੇ ਹੈ। ਰੱਖੜੀ ਅਤੇ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਹੋਣ। ਸਤਿ ਸ਼੍ਰੀ ਅਕਾਲ ਜੀ।